ਉਦਾਂ ਰੱਖਿਆ ਮੇਰੇ ਉੱਪਰ ਹੱਥ ਚੱਕ ਕੇ, ਯੇ ਸ਼੍ਰੀ ਰਾਮ।
ਪਾਗਲ, ਦਿਮਾਗ ਤੋੜਤਾ। ਹਾਏ, ਘਰਦਿਆਂ ਨੇ ਬੋਲਣਾ ਹੁਣ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਸਾਰਿਆਂ ਦਾ thank you ਜੀ ਪਹਿਲੇ ਤਾਂ ਬਹੁਤ ਸਾਰਾ, ਇੰਨਾ ਸਾਰਾ ਤੁਸੀਂ ਸਾਨੂੰ ਪਿਆਰ ਦੇ ਰਹੇ ਆ, ਤੁਹਾਡਾ ਦਿਲੋਂ thank you ਕਰਦੇ ਆ। ਤੇ ਨਾਲ ਪੀਓ ਚਾਹ ਬਣਾਈ ਆਪਾਂ ਗਲਾਸਾਂ।
ਅੱਛਾ, ਜਿਹੜੇ ਤੁਹਾਨੂੰ ਪਿਆਰ ਕਰਦੇ ਆ ਉਹਨਾਂ ਨੂੰ ਤਾਂ ਤੁਸੀਂ thank you ਕਹਿ ਤਾ, ਜੋ ਕਿ ਬਹੁਤ ਘੱਟ ਲੋਕ ਆ, ਤੇ ਜਿਹੜੇ ਤੁਹਾਨੂੰ ਨਫ਼ਰਤ ਕਰਦੇ ਆ ਉਹਨਾਂ ਨੂੰ thank you ਕੌਣ ਕਹੂਗਾ? ਉਹਨਾਂ ਨੂੰ ਵੀ ਤਾਂ thank you ਕਹਿਣ ਦਾ ਹੱਕ ਬਣਦਾ ਹੀ ਆ। ਉਹ ਪਿਆਰ ਕਰਨ ਵਾਲਿਆਂ ਨਾਲੋਂ ਜ਼ਿਆਦੇ ਆ, ਕਿਤੇ ਦੁੱਗਣੀ ਗਿਣਤੀ ਦੇ ਵਿੱਚ ਆ ਉਹ। ਸੋ ਨਫ਼ਰਤ ਕਰਨ ਵਾਲਿਆਂ ਨੂੰ ਵੀ thank you ਕਿਹਾ ਕਰੋ।
ਖਾਣਾ ਹੀ ਪਾਇਆ ਇੱਥੇ ਕੰਜਰ ਖਾਨਾ ਜਿਹਾ।
ਨੇਰਖਾਨਾ ਕੀ ਹੋਇਆ? ਬੜਾ ਸੋਹਣਾ ਆ।
ਆ ਹੁਣ ਮੈਂ ਸਾਫ਼ ਕਰਕੇ ਗਿਆ ਇੱਥੋਂ, ਫੇਰ ਉੱਤੇ ਗੰਦ ਪਾਤਾ ਸੀ।
ਹੁਣ ਗੰਦ ਪੈਣਾ ਹੀ ਆ, ਜਿਹੜੀ ਚੀਜ਼ ਹੁਣ ਵਰਤੋਂ ਚ ਆਉਂਦੀ ਆ ਤਾਂ ਤੁਹਾਨੂੰ ਉਹਨਾਂ ਦਾ ਕੀ ਮਤਲਬ?
ਬਹੁਤ ਸਿਆਣੀ ਗੱਲ ਕੀਤੀ ਹੈ ਵਿਚਾਰੀ ਨੇ ਵੀ ਜਿਹੜੀ ਚੀਜ਼ ਵਰਤੋਂ ਵਿੱਚ ਆਊਗੀ ਉਹ ਗੰਦੀ ਹੋਊਗੀ, ਤਾਂ ਉਹਨੂੰ ਬਾਅਦ 'ਚ ਸਾਫ਼ ਕਰਨ ਦਾ ਕੋਈ ਮਤਲਬ ਨਹੀਂ ਗਾ। ਫਿਰ ਤੁਸੀਂ ਐਂ ਕਰਿਆ ਕਰੋ ਨਾ, ਭਾਂਡੇ ਆ ਉਹਨੂੰ ਕਾਹਤੋਂ ਧੋਂਦੇ ਆ, ਭਾਂਡਿਆਂ ਨੂੰ ਕਾਹਤੋਂ ਧੋਂਦੇ ਹੁੰਦੇ ਤੁਸੀਂ? ਉਹ ਵੀ ਤਾਂ ਬਾਅਦ ਵਿੱਚ ਗੰਦੇ ਹੋਣੇ ਹੀ ਆ। ਉਹ 'ਚ ਰੋਟੀ ਖਾਵਾਂਗੇ ਜਾਂ ਕੋਈ ਵੀ ਹੋਰ ਚੀਜ਼ ਬਣਾ ਕੇ ਖਾਵਾਂਗੇ, ਚਾਹ ਪੀਵਾਂਗੇ, ਪਾਣੀ ਪੀਵਾਂਗੇ, ਬਾਅਦ 'ਚ ਜੂਠੇ ਤਾਂ ਹੋਣੇ ਹੀ ਆ, ਉਹ ਗੰਦੇ ਤਾਂ ਹੋਣੇ ਹੀ ਆ। ਉਹਨਾਂ ਨੂੰ ਵਾਰੀ ਵਾਰੀ ਕਾਹਤੋਂ ਧੋਂਦੇ ਹੁੰਦੇ ਆ? ਉਵੇਂ ਹੀ ਉਸ ਉਹ ਭਾਂਡਿਆਂ ਦੇ ਵਿੱਚ ਉਵੇਂ ਚੀਜ਼ ਪਾ ਕੇ ਖਾ ਲਿਆ ਕਰੋ ਦੁਬਾਰਾ। ਉਹਦੇ 'ਤੇ ਤਾਂ ਤੁਸੀਂ ਟਾਈਮ ਵੇਸਟ ਕਰਦੇ ਹੀ ਆ, ਮਿਹਨਤ ਕਰਦੇ ਹੀ ਆ। ਜੇ ਤੁਸੀਂ ਭਾਂਡੇ ਧੋ ਸਕਦੇ ਆ ਅਤੇ ਰਸੋਈ 'ਚ ਕੰਮ ਕਰਕੇ ਰਸੋਈ ਨੂੰ ਸਾਫ਼ ਨਹੀਂ ਕਰ ਸਕਦੇ? ਇੱਕ ਕੱਪੜਾ ਹੀ ਮਾਰਨਾ ਹੁੰਦਾ, ਸਾਫ਼ ਕੱਪੜਾ ਮਾਰਨਾ ਸੁੱਕਾ ਅਤੇ ਬਾਅਦ 'ਚ ਗਿੱਲਾ ਕੱਪੜਾ ਮਾ ਮਾਰ ਦੇਣਾ ਵਾ ਉੱਤੇ ਅਤੇ ਵਧੀਆ ਸਾਫ਼ ਹੋ ਜੂਗੀ। ਤੁਸੀਂ ਇੰਨਾ ਵੀ ਨਹੀਂ ਕਰ ਸਕਦੇ? ਜੇ ਤੁਸੀਂ ਵਲੋਗ ਬਣਾਓ ਤਾਂ ਤੁਸੀਂ ਕਹਿ ਦਿੰਦੇ ਆ ਬਹੁਤ ਮਿਹਨਤ ਲੱਗਦੀ ਆ, ਉੱਥੇ ਇੰਨੀ ਮਿਹਨਤ ਕਰ ਸਕਦੇ ਤਾਂ ਥੋੜ੍ਹੀ ਜਿਹੀ ਮਿਹਨਤ ਰਸੋਈ ਸਾਫ਼ ਕਰਨ 'ਤੇ ਨਹੀਂ ਕਰ ਸਕਦੇ ਤੁਸੀਂ?
ਇੱਥੇ ਰੱਖਿਆ।
ਏ ਏ ਏ ਹਾਂ। ਇਹ ਹਾਂ, ਟੁੱਟ ਜਾਣਾ ਉਹ।
ਉਹਦੀ ਰੱਖਿਆ। ਕੀ?
ਠ- ਫ- ਫੱਟਾ ਟੁੱਟ ਜਾਣਾ।
ਪਹਿਲੀ ਗੱਲ, ਉਹ ਫੱਟਾ ਤਾਂ ਹੈ ਹੀ ਨਹੀਂ ਗਾ, ਉਹਨੂੰ ਸੈਲਫ ਕਹਿੰਦੇ ਆ। ਰਸੋਈ ਦੇ ਵਿੱਚ ਜਿਹੜੀ ਬਣਾਈ ਹੁੰਦੀ ਹੈ ਨਾ ਆਪਾਂ, ਜਿਹਤੇ ਗੈਸ ਰੱਖਦੇ ਹਾਂ, ਭਾਂਡੇ ਰੱਖਦੇ ਹਾਂ, ਉਹਨੂੰ ਸੈਲਫ ਕਹਿੰਦੇ ਆ। ਫੱਟਾ ਨਹੀਂ ਗਾ ਉਹ, ਲੱਕੜ ਦਾ ਫੱਟਾ ਨਹੀਂ ਲੱਗਾ ਵਾ ਜਿਹੜਾ ਤੂੰ ਕਹਿ ਤਾ ਵੀ ਫੱਟਾ ਵਾ ਉਹ। ਅਤੇ ਦੂਜਾ, ਚੀਕਾਂ ਕਿੰਨੀਆਂ ਮਾਰਦੀ ਆ ਇਹ, ਸਾਰੇ ਆਂਢ ਗੁਆਂਢ ਨੂੰ ਡਰਾ ਦਿੰਦੀ ਹੋਊਗੀ ਵੀ ਐਂ ਚੀਕਾਂ ਮਾਰਦੀ ਆ। ਆਂਢ ਗੁਆਂਢ ਵੀ ਸੋਚਦਾ ਹੋਊਗਾ ਪਤਾ ਨਹੀਂ ਇਹਨਾਂ ਘਰੇ ਲੜਾਈ ਹੋਈ ਜਾਂਦੀ ਹੈ ਜਿਹੜੀਆਂ ਚੀਕਾਂ ਮਾਰੀ ਜਾਂਦੀ ਇਹ, ਜਾਂ ਫਿਰ ਇਹਦਾ ਘਰ ਵਾਲਾ ਵੀ ਨਸ਼ਾ ਪੱਤਾ ਕਰਕੇ ਆਇਆ ਹੋਊਗਾ, ਇਹਨੂੰ ਕੁੱਟਦਾ ਮਾਰਦਾ ਹੋਊਗਾ, ਤਾਂ ਕਰਕੇ ਉਹ ਚੀਕਾਂ ਮਾਰੀ ਜਾਂਦੀ ਹੈ। ਆਂਢ ਗੁਆਂਢ ਨੂੰ ਤਾਂ ਸੋਚਾਂ ਵਿੱਚ ਪਾ ਦਿੰਦੀ ਹੋਊਗੀ, ਸੋਚਾਂ ਵਿੱਚ ਨਹੀਂ ਪਾਉਂਦੇ, ਵੈਸੇ ਹੀ ਡਰਾ ਦਿੰਦੀ ਹੋਊਗੀ। ਜੇ ਕੋਈ ਬੰਦਾ ਚਾਹ ਦੀ ਘੁੱਟ ਭਰਨ ਲੱਗਾ ਹੋਊਗਾ, ਇੱਧਰ ਇਹਦੀ ਚੀਕ ਨਿਕਲ ਗਈ, ਬੰਦੇ ਦੀ ਤਾਂ ਚਾਹ ਹੀ ਥੱਲੇ ਡੁੱਲ ਜਾਣੀ ਹੈ।
ਉਦਾਂ ਰੱਖਿਆ ਮੇਰੇ ਉੱਪਰ ਹੱਥ ਚੱਕ ਕੇ, ਯੇ ਸ਼੍ਰੀ ਰਾਮ।
ਪਾਗਲ, ਦਿਮਾਗ ਤੋੜਤਾ ਹਾਏ, ਘਰਦਿਆਂ ਨੇ ਬੋਲਣਾ ਹੁਣ।
ਦਰ ਫਿੱਟੇ ਮੂੰਹ ਇਹਨਾਂ ਦੇ, ਕੋਈ ਚੀਜ਼ ਇਹਨਾਂ ਨੇ ਬਣਾਉਣੀ ਤਾਂ ਹੈ ਨਹੀਂ ਗੀ ਘਰੇ, ਵਾਧੂ ਦੀਆਂ ਤੋੜਨ ਤੇ ਹੀ ਆ ਇਹ, ਖਰਾਬ ਕਰਨ ਤੇ ਹੀ ਇਹ ਚੀਜ਼ਾਂ। ਇਹ ਤਾਂ ਹੈ ਨਹੀਂ ਗਾ ਵੀ ਇਹ ਘਰੇ ਕੋਈ ਚੀਜ਼ ਬਣਾ ਕੇ ਲਿਆਉਣਗੇ, ਬਸ ਖਰਾਬ ਹੀ ਕਰੀ ਜਾਣਗੇ, ਖਰਾਬ ਹੀ ਕਰੀ ਜਾਣਗੇ। ਨਾ ਹੁਣ ਰਸੋਈ ਦੇ ਵਿੱਚ ਸੈਲਫ ਲੱਗੀ ਇਹਨਾਂ ਨੂੰ ਕੀ ਦੁੱਖ ਦਿੰਦੀ ਸੀਗੀ, ਜਾਂ ਰੋਟੀ ਨਹੀਂ ਬਣਾਉਣ ਦਿੰਦੀ ਸੀਗੀ ਸੈਲਫ ਆਪਦੇ ਉੱਤੇ ਵੀ ਹਾਂ ਮੇਰੇ ਉੱਤੇ ਰੋਟੀ ਨਹੀਂ ਬਣਾਉਣੀ, ਗੈਸ ਨਹੀਂ ਰੱਖਣਾ, ਤਾਂ ਕਰਕੇ ਇਹਨਾਂ ਨੇ ਤੋੜਤੀ ਹੈ।
ਤੋੜ ਦੋ ਸਾਰਾ ਹੀ।
ਨਾ, ਰਹਿਣ ਦੇ ਤੂੰ, ਕਰ ਲਾ ਸੈੱਟ ਕਰ ਲਾ।
ਤੋੜ ਦੋ ਹੁਣ ਸਾਰਾ ਹੀ। ਮੈਂ ਨਹੀਂ ਸੈੱਟ ਹੁਣ ਨਹੀਂ ਹੋਣਾ ਹੈਗਾ ਸੈੱਟ, ਦੁੱਧੇ ਹੋਏ ਨਾ ਸੈੱਟ। ਮੈਂ ਚੀਕਦੀ ਕਿੰਨਾ ਯਾਰ।
ਇਹ ਮੈਡਮ ਆਪ ਹੀ ਮੰਨ ਗਈ ਵੀ ਮੈਂ ਚੀਕਦੀ ਕਿੰਨਾ, ਮਤਲਬ ਕਿ ਸਾਰਾ ਦਿਨ ਆਈਂ ਚੜੇਲਾਂ ਵਾਂਗੂ, ਡਾਇਨਾ ਵਾਂਗੂ ਚੀਕਾਂ ਮਾਰਦੀ ਰਹਿੰਦੀ ਹੈ ਇਹ, ਹੋਰ ਕੋਈ ਕੰਮ ਧੰਦਾ ਹੈ ਨਹੀਂ ਗਾ ਇਹਨੂੰ। ਤੇ ਪਹਿਲਾਂ ਵਲੌਗ ਦੇ ਵਿੱਚ ਆਉਣ ਦੇ ਲਈ ਉਹਨੇ ਐਕਸ਼ਨ ਕੀਤਾ ਨਾਗਰਾਜ ਨੇ, ਸਿਲੰਡਰ ਧੜਾ ਦੇਣੇ ਸੈਲਫ ਤੇ ਲਿਆ ਕੇ ਮਾਰਿਆ, ਉਹ ਤੋੜਤੀ। ਹੁਣ ਇਹ ਵਲੌਗ ਦੇ ਵਿੱਚ ਆਈ, ਉਹ ਵਿਚਾਰਾ ਸੈਲਫ ਤੋੜ ਕੇ ਬਾਹਰ ਆਇਆ, ਉਹਨੇ ਫੋਨ ਫੜਿਆ ਤੇ ਉਹਨੂੰ ਫੋਨ ਫੜਾ ਕੇ ਅੰਦਰ ਗਈ। ਹੁਣ ਉੱਥੇ ਜਾ ਕੇ ਡਰਾਮਾ ਕਰੂਗੀ। ਵੀ ਚੰਗੀ ਤਰ੍ਹਾਂ ਸਕ੍ਰਿਪਟ ਪਹਿਲਾਂ ਲਿਖ ਕੇ ਰੱਖ ਲੈਂਦੇ ਆ, ਰਾਤ ਨੂੰ ਸੌਣ ਲੱਗੇ ਨਾ ਪਹਿਲਾਂ ਲਿਖ ਕੇ ਰੱਖ ਲੈਂਦੇ ਇਹ ਵੀ ਹਾਂ ਕੱਲ੍ਹ ਨੂੰ ਆਪਾਂ ਇਸ ਚੀਜ਼ 'ਤੇ ਡਰਾਮਾ ਕਰਨਾ ਤੇ ਐਂ ਐਂ ਕਰਨਾ, ਤੇ ਆਹ ਗੱਲ ਕਰਕੇ ਬਾਅਦ 'ਚ ਤੂੰ ਮੇਰੇ ਕੋਲੋਂ ਫੋਨ ਫੜਨਾ ਤੇ ਮੈਂ ਤੇਰੇ ਕੋਲੋਂ ਫੋਨ ਫੜੂੰਗੀ ਤੇ ਹਰੇਕ ਐਂਗਲ ਤੋਂ ਆਪਾਂ ਵੀਡੀਓ ਬਣਾਉਣੀ ਆ। ਸਾਰਾ ਕੁਛ ਲਿਖਿਆ ਹੁੰਦਾ ਇਹਨਾਂ ਦਾ ਸਾਰਾ ਕੁਛ। ਵਲੌਗ 'ਚ ਜਿੰਨੇ ਵੀ ਡਰਾਮੇ ਕਰਦੇ ਆ, ਡਰਾਮੇ ਛੱਡੋ, ਜਿਹੜਾ ਵਲੌਗ ਬਣਾਉਂਦੇ ਆ ਰੋਜ਼ ਦਾ, ਡੇਲੀ ਦਾ, ਸਾਰਾ ਲਿਖ ਕੇ ਬਣਾਉਂਦੇ, ਸਕ੍ਰਿਪਟਡ ਬਣਾਉਂਦੇ ਆ ਇਹ।
ਤੋੜ ਦੋ।
ਤੋੜ ਦੇ, ਤੋੜ ਦੇ ਫਿਰ।
ਹਾਂ, ਸਬਰ ਨਹੀਂ ਨਾ ਆਉਂਦਾ ਗਾ, ਤੋੜੇ ਬਿਨਾਂ ਤੁਹਾਨੂੰ ਸਬਰ ਨਹੀਂ ਆਉਂਦਾ ਗਾ, ਤੁਹਾਡੇ ਰੋਟੀ ਨਹੀਂ ਲੰਘਦੀ ਗੀ। ਬਣਾਉਣੀ ਤਾਂ ਚੀਜ਼ ਹੈ ਨਹੀਂ, ਤੋੜਨ ਨੂੰ ਹੀ ਰੱਖੇ ਹੋਏ ਆ ਤੁਸੀਂ ਘਰੇ। ਤੋੜ ਦੋ, ਸਿਰਫ ਸੈਲਫ ਹੀ ਕਾਹਤੋਂ ਤੋੜਨੀ ਹੈ, ਸਾਰੀ ਰਸੋਈ ਤੋੜ ਦੋ, ਸੱਟ ਦੋ ਥੱਲੇ, ਛੱਤ ਛੁੱਤ ਦੀ ਢਾਹ ਦੋ ਸਾਰਾ ਕੁਛ।
ਏਦਾਂ ਕਰੋ, ਇਹਨੂੰ ਤੋੜ ਦੋ।
ਘਰ ਦੇ ਕਿਹੜਾ ਇੱਥੇ ਹੈਗੇ ਆ?
ਹੁਣ ਤੋੜ ਦੋ ਇਹਨੂੰ, ਹੁਣ ਤੁਸੀਂ ਏਦਾਂ ਕਰਨਾ।
ਅੱਧਾ ਕਰਕੇ ਉਧਰਲੀ ਸਾਈਡ ਨੂੰ ਕਰ ਦੋ, ਉਹਨਾਂ ਨੂੰ ਬੜਾ ਪਤਾ ਲੱਗਾ ਟੁੱਟਿਆ ਕਿ ਨਹੀਂ ਟੁੱਟਿਆ। ਆ ਚੱਕ ਕੇ ਬਾਹਰ ਸੁੱਟ ਦਾਂਗੇ।
ਦੇਖੋ ਨਾਗਰਾਜ ਦੀ ਸੋਚ ਦੇਖੋ, ਆਪਦੇ ਘਰਦਿਆਂ ਨੂੰ ਪਾਗਲ ਹੀ ਸਮਝਦਾ, ਬੇਵਕੂਫ ਆ ਵੀ ਉਹ ਤਾਂ, ਵੀ ਉਹਨਾਂ ਨੂੰ ਕਿਹੜਾ ਪਤਾ ਲੱਗੂਗਾ। ਅੱਧੀ ਸੈਲਫ ਤੋੜ ਦਿੰਦੇ ਆਪਾਂ, ਬਰਾਬਰ ਕਰ ਦਿੰਦੇ ਇੱਕੋ ਜਿਹੀ ਚੌਰਸ ਜੀ, ਤੇ ਉਹਨਾਂ ਨੂੰ ਕਿਹੜਾ ਪਤਾ ਲੱਗੂਗਾ, ਤੇ ਖਲਾਰਾ ਜਿਹੜਾ ਆਖੇ ਚੱਕ ਦਾਂਗੇ ਆਪਾਂ। ਕਿਉਂ ਉਹ ਇਸ ਘਰ ਦੇ ਵਿੱਚ ਰਹਿੰਦੇ ਨਹੀਂਗੇ? ਉਹ ਅੰਨੇ ਆ? ਉਹਨਾਂ ਨੂੰ ਪਤਾ ਨਹੀਂਗਾ ਵੀ ਸਾਡੇ ਘਰੇ ਕਿਹੜੀ ਚੀਜ਼ ਹੈ, ਕਿਵੇਂ ਆ? ਵੀ ਉਹਨਾਂ ਨੂੰ ਸੈਲਫ ਦਾ ਪਤਾ ਨਾ ਹੋਊਗਾ? ਤੁਹਾਡੀ ਮਾਤਾ ਰਸੋਈ ਦੇ ਵਿੱਚ ਕੰਮ ਨਹੀਂ ਕਰਦੀ ਗੀ ਵੀ ਸਾਡੀ ਸੈਲਫ ਐਡੀ ਸੀ, ਉਹ 'ਤੇ ਇੰਨਾ ਸਮਾਨ ਟੈ ਕੇ ਆਂਦਾ ਸੀਗਾ। ਆਖੇ ਉਹਨਾਂ ਨੂੰ ਕਿਹੜਾ ਪਤਾ ਲੱਗਣਾ, ਖਲਾਰਾ ਚੱਕ ਦਾਂਗੇ। ਸਾਰਿਆਂ ਨੂੰ ਆਪਦੇ ਵਾਂਗੂ ਪਾਗਲ ਹੀ ਸਮਝਦੇ ਆ ਤੁਸੀਂ।
ਫਰਿੱਜ ਐ ਫਰਿੱਜ ਦਾ ਤੋੜਾ ਮੇਨ।
ਆਹੋ ਨਾ।
ਉੱਤੇ ਵਾਲਾ ਵੀ ਤੋੜ ਦੋ।
ਫਰਿੱਜ ਸਾਡੀ ਹੈ ਨਹੀਂ।
ਉੱਤੇ ਵਾਲਾ ਵੀ ਤੋੜ ਦੋ ਮੰਮਾ।
ਉੱਤੇ ਵਾਲਾ ਕੀ ਹੈ, ਇਹਨਾਂ ਦਾ ਵੱਸ ਚੱਲੇ ਨਾ ਇਹ ਸਾਰਾ ਘਰ ਹੀ ਤੋੜ ਦੇਣ, ਤਹਿਸ ਨਹਿਸ ਕਰ ਦੇਣ ਸਾਰਾ ਘਰ। ਪਰ ਇਹਨਾਂ ਦਾ ਵੱਸ ਨਹੀਂ ਚੱਲਦਾ, ਕਿਉਂਕਿ ਇਹਨਾਂ ਨੂੰ ਪਤਾ ਵੀ ਜੇ ਅਸੀਂ ਸਾਰਾ ਤੋੜਤਾ ਰਵਾਂਗੇ ਕਿੱਥੇ? ਇਹਨਾਂ ਕੋਲੋਂ ਕੁਛ ਬਣਨਾ ਤਾਂ ਹੈ ਨਹੀਂਗਾ, ਸਿਰਫ ਖਰਾਬ ਹੀ ਹੋਣਾ, ਗਵਾਚਣਾ ਹੀ ਹੈ ਇਹਨਾਂ ਕੋਲੋਂ। ਬਣਾ ਨਹੀਂ ਸਕਦੇ, ਗਵਾ ਹੀ ਸਕਦੇ ਆ ਸਾਰਾ ਕੁਛ ਇਹ। ਬਣਾ ਤਾਂ ਸਿਰਫ ਇੱਕ ਵਲੌਗ ਤੇ ਰੀਲਸ ਹੀ ਸਕਦੇ ਆ, ਹੋਰ ਕੁਛ ਨਹੀਂ।
बात तो सही है। <laughs>
ਚੱਲ।
ਇੱਦਾਂ ਠੀਕ ਨਹੀਂ।
ਜਲੂਸ ਤੈਨੂੰ ਜਿਹੜੀਆਂ ਡੀ ਉਹਦੇ ਨਾਲ।
ਨਾਗਰਾਜ ਕੀ ਕਹਿੰਦਾ ਸੀਗਾ? ਆਖੇ ਤੋੜ ਦਿੰਨੇ ਆ, ਛੋਟੀ ਕਰ ਦਿੰਨੇ ਆ, ਇੱਕੋ ਜਿਹੀ ਕਰ ਦਿੰਨੇ ਆ, ਘਰਦਿਆਂ ਨੂੰ ਕਿਹੜਾ ਪਤਾ ਲੱਗੂਗਾ ਵੀ ਹਾਂ ਸੈਲਫ ਕਿੰਨੀ ਸੀ, ਤੋੜੀ ਹੈ ਜਾਂ ਨਹੀਂ ਤੋੜੀ ਗੀ। ਤੇ ਜਿਹੜਾ ਫਿਰ ਕੰਧ ਤੇ ਨਿਸ਼ਾਨ ਪਿਆ ਉਹ ਨਹੀਂ ਦਿਖਣਾ ਉਹਨਾਂ ਨੂੰ? ਉਹ ਤਾਂ ਵਾਕਈ ਫਿਰ ਅੰਨੇ ਆ ਹਿਸਾਬ ਨਾਲ, ਜਿਹੜਾ ਉਹਨਾਂ ਕੰਧ ਤੇ ਪਿਆ ਨਿਸ਼ਾਨ ਨਹੀਂ ਦਿਖਣਾ ਗਾ ਵੀ ਹਾਂ ਸੈਲਫ ਇੱਥੋਂ ਤੱਕ ਸੀਗੀ।
ਜੇ ਜਲੂਸ ਕੱਢਿਆ ਸਵਾਰਿਆ ਵੀ ਆ ਹਨਾ ਵੀ।
ਆਹ ਤਾਂ ਮੰਨਦੇ ਆ ਵੀ ਤੁਸੀਂ ਜਲੂਸ ਕੱਢਿਆ, ਰਸੋਈ ਦਾ ਖਲਾਰਾ ਪਾਇਆ, ਭੰਨ ਤੋੜ ਕੀਤੀ ਆ, ਪਰ ਸਵਾਰਿਆ ਕੀ ਆ ਇਹ ਨਹੀਂ ਸਮਝ ਲੱਗੀ। ਰਸੋਈ ਤੋੜ ਕੇ ਖਲਾਰਾ ਪਾ ਕੇ ਰਸੋਈ ਦਾ ਕੀ ਸਵਰ ਗਿਆ ਹੋ ਜਾ? ਜੇ ਤੁਹਾਨੂੰ ਕਿਸੇ ਨੂੰ ਪਤਾ ਲੱਗਾ ਤਾਂ ਮੈਨੂੰ ਵੀ ਪਲੀਜ਼ ਬਾਈ ਬਣ ਕੇ ਦੱਸ ਦਿਓ।
ਕੀ ਕਰਨਾ ਹੁਣ ਦੱਸ ਯਾਰ।
ਹੁਣ ਮੈਨੂੰ ਚੱਕ ਲੈਣ ਦੋ ਆਹ ਸਮਾਨ, ਫੇਰ ਉਧਰੋਂ ਤੋੜਿਓ।
ਸਾਰਾ ਤੋੜਨਾ ਹੁਣ ਕਿ ਇੰਨਾ ਕੁ ਰਹਿਣ ਦੇਵਾਂ?
ਸਾਰਾ ਹੀ ਤੋੜ ਦੋ, ਫਿਰ ਦੇਖੀ ਜਾਊ।
ਨਹੀਂ, ਹੁਣੇ ਤਾਂ ਦੀਵਾਲੀ ਲੰਘ ਕੇ ਹਟੀ ਹੈ, ਦੀਵਾਲੀ ਤੇ ਸਾਰਿਆਂ ਨੇ ਸਾਫ਼ ਸਫਾਈ ਕੀਤੀ ਹੈ ਘਰਾਂ ਦੀ, ਤੇ ਲਾਜ਼ਮੀ ਤੁਸੀਂ ਵੀ ਕੀਤੀ ਹੋਊਗੀ, ਇਹਨਾਂ ਨੇ ਵੀ ਕੀਤੀ ਹੋਣੀ ਹੈ ਸਾਫ਼ ਸਫਾਈ। ਰੰਗ ਰੁੰਗ ਕੀਤਾ ਵਾ, ਇੱਥੋਂ ਹੀ ਪਤਾ ਲੱਗ ਜਾਂਦਾ ਵੀ ਹਾਂ ਸਾਫ਼ ਸਫਾਈ ਕੀਤੀ ਹੈ, ਰੰਗ ਕਰਵਾਇਆ ਇਹਨਾਂ ਨੇ। ਤੇ ਨਹੀਂ ਫਿਰ ਹੁਣ ਖਲਾਰਾ ਪਾਉਣਾ ਜ਼ਰੂਰੀ ਸੀਗਾ ਤੁਹਾਡਾ? ਆ ਮਿੱਟੀ ਘੱਟਾ ਲਿਆਉਣਾ ਘਰੇ, ਭੰਨ ਤੋੜ ਕਰਨੀ ਇਹ ਜ਼ਰੂਰੀ ਸੀਗੀ? ਕਿ ਤੁਸੀਂ ਸਾਫ਼ ਸਫਾਈ ਦੇ ਵਿੱਚ ਰਹਿ ਨਹੀਂ ਸਕਦੇ? ਸਾਫ਼ ਸਫਾਈ ਤੁਹਾਨੂੰ ਜਿਹੜੀ ਰਾਸ ਨਹੀਂ ਆਉਂਦੀ ਗੀ, ਐਲਰਜੀ ਹੈ ਤੁਹਾਨੂੰ, ਤੁਸੀਂ ਸਿਰਫ ਗੰਦਗੀ ਵਾਲੇ ਥਾਂ 'ਤੇ ਰਹਿ ਸਕਦੇ ਆ। ਨਹੀਂ ਕੀ ਮਿਲ ਗਿਆ ਜੇ ਤੁਸੀਂ ਇੰਨੇ ਹੀ ਵਿਹਲੇ ਆ, ਤੁਹਾਨੂੰ ਘਰੇ ਜਾਕ ਨਹੀਂ ਆਉਂਦੀ ਕਿਤੇ ਬਾਹਰ ਜਾ ਕੇ ਕੋਈ ਕੰਮ ਧੰਦਾ ਕਰ ਲਓ, ਮਿਹਨਤ ਕਰ ਲਓ। ਜੇ ਨਹੀਂ ਵਿਹਲੇ ਬੈਠਾ ਜਾਂਦਾ ਤੁਹਾਡੇ ਕੋਲੋਂ, ਘਰੇ ਆ ਖਲਾਰੇ ਪਾਉਣੇ ਜ਼ਰੂਰੀ ਆ? ਵਿਹਲੇ ਬੈਠੇ ਸੀ ਮੈਨੂੰ ਲੱਗਦਾ ਤਾਂ ਹੀ ਇਹਨਾਂ ਨੇ ਪੰਗਾ ਲੈ ਲਿਆ। ਬਾਹਰ ਜਾ ਕੇ ਕੰਮ ਕਰ ਲਓ, ਨਹੀਂ ਵਿਹਲੇ ਬੈਠਾ ਜਾਂਦਾ। ਨਾ ਇਕੱਲੇ ਵਲੌਗ ਦੀ ਢੂਈ ਵਿੱਚ ਵੜੇ ਰਹੋ, ਨਾ ਘਰੇ ਭੰਨ ਤੋੜ ਕਰੀ ਜਾਓ। ਬਣਾਉਣੀ ਤੇ ਕੀ, ਅੱਗੋਂ ਚੀਜ਼ਾਂ ਭੰਨੀ ਤੋੜੀ ਜਾਂਦੇ ਆ ਲੋਕੀ। ਚੀਜ਼ਾਂ ਘਰੇ ਬਣਾਉਣਗੇ, ਇਹਨਾਂ ਦੇ ਪੁੱਠਾ ਹੀ ਰਿਵਾਜ ਆ, ਇਹ ਤੋੜੀ ਜਾਂਦੇ ਆ ਘਰੇ ਚੀਜ਼ਾਂ।
ਹੋਰ ਪਾਣੀ ਥੱਲੇ ਵਿੱਚ।
ਹੈਗਾ ਕੋਈ ਇਹਨਾਂ ਜਿੰਨਾ ਬੇਵਕੂਫ, ਪਾਗਲ, ਡੰਗਰ, ਬਦਦਿਮਾਗ, ਬੇਅਕਲ, ਦਿਮਾਗ ਦੇ ਘਾਟੇ ਇਹਨਾਂ ਨੂੰ ਵੀ। ਪਾਣੀ ਨਾਲ ਕੌਣ ਐ ਧੋਂਦਾ ਹੁੰਦਾ ਗੈਸ? ਬੰਦਾ ਹੁੰਦਾ ਗਿੱਲੀ ਟਾਕੀ ਮਾਰਦਾ, ਭਾਂਡੇ ਧੋਣ ਸਾਬਣ ਦੀ ਜਿਹੜੀ ਟਾਕੀ ਹੁੰਦੀ ਉਹ ਮਾਰ ਕੇ ਉੱਤੋਂ ਸਾਫ਼ ਟਾਕੀ ਮਾਰ ਦਿੰਦਾ, ਐਂ ਗੈਸ ਸਾਫ਼ ਹੋ ਸਕਦਾ? ਹਾਂ, ਇਹ ਤਾਂ ਤੁਸੀਂ ਲਾ ਦੋ ਗੈਸ ਦੀ ਜਖਣਾ, ਤੁਹਾਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਬਾਅਦ ਚ ਗੈਸ ਨੇ ਨਹੀਂ ਸਹੀ ਚੱਲਣਾ, ਵਿੱਚ ਪਾਣੀ ਵੜ ਜਾਊਗਾ। ਵਲੌਗ ਬਣਾਉਣ ਜੋਗੇ ਹੀ ਆ ਤੁਸੀਂ ਬਸ, ਹੋਰ ਕਿਸੇ ਪਾਸੇ ਦਿਮਾਗ ਨਹੀਂ ਕੰਮ ਕਰਦਾ ਤੁਹਾਡਾ।
ਕੀ ਹੋ ਗਿਆ? ਡਾਂਸ ਕਰਨੇ ਆ। ਓੜੇ ਪਾਪਾ, ਓੜੇ ਮੰਮਾ।
ਮੈਂ ਐਕਟਿਵ ਹੀ ਆ ਹੁਣ, ਮੈਂ ਲੱਗੀ ਰੋਟੀ ਬਣਾਉਣ। ਪਹਿਲਾਂ ਮੈਂ ਨਿਆਣੇ ਤੰਗ ਕਰੀ ਜਾਂਦੇ ਰੋਟੀ।
ਅੱਧੀ ਰਾਤ ਨੂੰ ਖਲਾਰਾ ਪਾਈ ਬੈਠੇ ਆ ਮਾਂ ਦੇ ਪੁੱਤ ਇਹ ਅੱਧੀ ਰਾਤ ਨੂੰ। ਜਿਸ ਟਾਈਮ ਰੋਟੀ ਪਾਣੀ ਦਾ ਟਾਈਮ ਹੁੰਦਾ ਨਾ, ਉਸ ਟਾਈਮ ਇਹਨਾਂ ਨੂੰ ਖਲਾਰਾ ਸੁੱਝਦਾ ਵੀ ਅਸੀਂ ਖਲਾਰਾ ਪਾ ਲਈਏ। ਨਾ ਜੇ ਤੁਸੀਂ ਖਲਾਰਾ ਪਾਉਣਾ ਹੀ ਹੈ ਤਾਂ ਦਿਨੇ ਟਾਈਮ ਨਾਲ ਵੀ ਪਾ ਸਕਦੇ ਹੋ, ਜ਼ਰੂਰੀ ਤਾਂ ਨਹੀਂ ਅੱਧੀ ਰਾਤ ਹੀ ਕਰਨੀ ਹੈ ਤੁਸੀਂ ਖਲਾਰਾ ਪਾਉਣਾ ਵਾ, ਰੋਟੀ ਵੱਲੋਂ ਜਵਾਕਾਂ ਨੂੰ ਭੁੱਖੇ ਮਾਰਨਾ ਵਾ। ਤੇ ਨੱਚੀ ਜਾਂਦੀ ਹੈ ਵਿਹੜੇ ਦੇ ਵਿੱਚ ਖੜੀ ਕੁੜੀ ਨਿੱਕੀ, ਰੋਈ ਜਾਂਦੀ ਹੈ, ਖਣੀ ਤਾਂ ਭੁੱਖ ਨਾਲ ਰੋਈ ਜਾਂਦੀ, ਖਣੀ ਕਾਹ ਤੋਂ ਰੋਈ ਜਾਂਦੀ। ਇਹਨੂੰ ਆਏਂ ਨਹੀਂ ਗਾ ਮੈਂ ਉਹਦੇ ਕੋਲ ਜਾ ਵੜਾਂ ਤੇ ਉਹਨੂੰ ਵਰਾ ਦਾਂ, ਨਾ ਆਪਦਾ ਨੱਚੀ ਜਾਂਦੀ ਤੇ ਨੱਚਦੀ ਨੱਚਦੀ ਉਧਰ ਨੂੰ ਹੋ ਗਈ ਹੈ। ਜਵਾਕਾਂ ਵੱਲ ਤਾਂ ਇਹਨਾਂ ਦਾ ਜਮਾਂ ਧਿਆਨ ਨਹੀਂ ਗਾ। ਇਹਨਾਂ ਦਾ ਨਾ ਹੁਣ ਸਾਰਾ ਵਿਹੜਾ ਗਿੱਲਾ ਵਾ, ਪਾਣੀ ਹੋਇਆ ਪਿਆ ਸਾਰੇ ਵਿਹੜੇ ਦੇ ਵਿੱਚ, ਤੇ ਉੱਥੇ ਹੀ ਵਿਹੜੇ ਦੇ ਵਿੱਚ ਤਾਰਾਂ ਲੱਗੀਆਂ ਵੀਆਂ, ਤੇ ਨਿੱਕੀ ਕੁੜੀ ਦੇ ਕਦੇ ਵੀ ਪੈਰਾਂ ਵਿੱਚ ਚੱਪਲ ਨਹੀਂ ਹੁੰਦੀ, ਨੰਗੇ ਪੈਰ ਤੁਰੀ ਫਿਰਦੀ ਹੁੰਦੀ ਹੈ। ਤੇ ਜਵਾਕਾਂ ਵਾਲਿਆਂ ਦਾ ਕੋਈ ਧਿਆਨ ਨਹੀਂ ਗਾ ਵੀ ਹਾਂ ਕੁੜੀ ਪੈਰ ਨਾ ਧਰ ਦੇ ਤਾਰ ਉੱਤੇ। ਕਿਉਂ ਜਵਾਕਾਂ ਦਾ ਕਿਹੜਾ ਪਤਾ ਲੱਗਦਾ, ਨਾ ਤਾਂ ਜਵਾਕਾਂ ਨੂੰ ਪਤਾ ਵੀ ਇੱਥੇ ਪਾਣੀ ਦੇ ਵਿੱਚ ਤਾਰ ਪਈ, ਅਸੀਂ ਪੈਰ ਨਹੀਂ ਰੱਖਣਾ। ਪੈਰ ਨਾ ਰੱਖਣਗੇ ਕਈ ਵਾਰ, ਨਿੱਕੀ ਹੈਗੀ ਕੁੜੀ, ਜਵਾਕਾਂ ਤੇ ਜਾ ਕੇ ਸਿੱਧਾ ਹੱਥ ਪਾ ਲੈਣਾ ਹੁੰਦਾ ਤਾਰ ਨੂੰ। ਇਹਨਾਂ ਦਾ ਭੋਰਾ ਵੀ ਦਿਮਾਗ ਨਹੀਂ ਕੰਮ ਕਰਦਾ ਗਾ। ਅੱਜ ਸਿੱਖ ਲਓ ਸਾਰੇ ਜਾਣੇ ਨੂਰ ਦੀ ਮੰਮੀ ਤੋਂ, ਬਾਲਟੀਆਂ ਭਰਨੀਆਂ ਸਿਖਾਉਂਦੀ ਹੈ ਟੂਟੀ ਤੋਂ, ਬਾਲਟੀਆਂ ਕਿਵੇਂ ਭਰਨੀਆਂ। ਤੇ ਗਾਂਹ ਤੁਹਾਨੂੰ ਇਹ ਵੀ ਦੱਸੂਗੀ ਵੀ ਜਿਹੜੀ ਕੱਪੜੇ ਧੋਣ ਵਾਲੀ ਮਸ਼ੀਨ ਆ ਉਹਦੇ ਵਿੱਚ ਕਿਵੇਂ ਬਾਲਟੀ ਚੱਕ ਕੇ ਪਾਣੀ ਪਾਉਣਾ ਵਾ। ਆਜੋ ਸਾਰਾ ਕੁਝ ਸਿੱਖ ਗਏ ਆਪਾਂ ਉਹਦੇ ਤੋਂ। ਦੇਖ ਲਿਆ ਸਾਰਿਆਂ ਨੇ, ਸਿੱਖ ਲਿਆ, ਲੱਗ ਗਿਆ ਪਤਾ ਸਾਰਿਆਂ ਨੂੰ ਵੀ ਕਿਵੇਂ ਬਾਲਟੀ ਭਰਨੀ ਹੈ, ਕਿਵੇਂ ਬਾਲਟੀ ਚੱਕ ਕੇ ਤੇ ਮਸ਼ੀਨ ਦੇ ਵਿੱਚ ਪਾਣੀ ਪਾਉਣਾ ਵਾ, ਸਾਰਾ ਕੁਝ ਪਤਾ ਲੱਗ ਗਿਆ ਨਾ। ਜੇ ਕਿਸੇ ਨੂੰ ਨਹੀਂ ਪਤਾ ਲੱਗਾ ਤਾਂ ਕੋਈ ਨਾ ਮੈਨੂੰ ਕਮੈਂਟ ਕਰਕੇ ਦੱਸ ਦਿਓ, ਆਪਾਂ ਦੁਬਾਰਾ ਰਿਕੁਐਸਟ ਪਾ ਦਾਂਗੇ ਨੂਰ ਦੀ ਮੰਮੀ ਨੂੰ ਵੀ ਦੁਬਾਰਾ ਇੱਕ ਵੀਡੀਓ ਲੈ ਕੇ ਆਓ ਜਿਹਦੇ ਵਿੱਚ ਤੁਸੀਂ ਮਸ਼ੀਨ ਦੇ ਵਿੱਚ ਪਾਣੀ ਪਾਉਣਾ ਸਿਖਾ ਰਹੇ ਆ ਲੋਕਾਂ ਨੂੰ। ਕਿਸੇ ਨੂੰ ਪਤਾ ਨਹੀਂ ਲੱਗਾਗਾ ਵੀ ਕਿਵੇਂ ਪਾਣੀ ਪਾਈਦਾ, ਨਾਲੇ ਐਂਗਲ ਸਹੀ ਨਹੀਂ ਸੀਗਾ ਤੁਹਾਡਾ, ਕਹਿ ਦਾਂਗੇ ਆਪਾਂ, ਥੋੜ੍ਹਾ ਐਂਗਲ ਵੀ ਕਲੀਅਰ ਹੋਵੇ। ਬੇਸ਼ਰਮ ਨਾ ਹੋਣ ਤਾਂ। ਨਹੀਂ ਇੱਥੇ ਵੀ ਕੋਈ ਵੀਡੀਓ ਬਣਾਉਣ ਵਾਲੀ ਗੱਲ ਸੀਗੀ, ਵੀਡੀਓ ਬਣਾ ਕੇ ਅਪਲੋਡ ਕਰਨ ਵਾਲੀ ਕੋਈ ਗੱਲ ਸੀਗੀ? ਤੂੰ ਮਸ਼ੀਨ ਦੇ ਵਿੱਚ ਪਾਣੀ ਪਾਉਣਾ, ਪਾ ਲਾ ਮਸ਼ੀਨ ਦੇ ਵਿੱਚ ਪਾਣੀ, ਕੱਪੜੇ ਧੋ ਲਾ ਆਪਦੇ, ਤੇ ਇੱਥੇ ਵੀਡੀਓ ਕਾਹਦੇ ਵਾਸਤੇ ਬਣਾਈ ਜਾਂਦੀ ਹੈ? ਲਓ ਜੀ, ਹੁਣ ਤਾਂ ਨੂਰ ਦੀ ਮੰਮੀ ਨੇ ਮੂੰਹ ਧੋਣਾ ਵੀ ਦੱਸਤਾ ਵੀ ਸਾਰਿਆਂ ਨੂੰ ਕਿਵੇਂ ਮੂੰਹ ਧੋਈਦਾ ਹੁੰਦਾ ਗਾ। ਕੋਈ ਨਾ ਆਪਾਂ ਡਿਮਾਂਡ ਪਾਉਂਦੇ ਹਾਂ, ਰਿਕੁਐਸਟ ਕਰਦੇ ਉਹਨਾਂ ਨੂੰ ਵੀ ਇੱਕ ਵੀਡੀਓ ਸਪੈਸ਼ਲ ਲੈ ਕੇ ਆਓ ਜਿੱਥੇ ਤੁਸੀਂ ਇਹ ਸਿਖਾਓ ਲੋਕਾਂ ਨੂੰ ਵੀ ਨਹਾਈਦਾ ਕਿਵੇਂ ਹੁੰਦਾ, ਪਿੰਡੇ ਤੋਂ ਮੈਲ ਕਿਵੇਂ ਲਾਹੁਣੀ, ਆਪਦਾ ਪਿੰਡਾ ਸਾਫ਼ ਕਿਵੇਂ ਕਰਨਾ, ਚੰਗੀ ਤਰ੍ਹਾਂ ਕੱਲੇ ਕੱਲੇ ਐਂਗਲ ਤੋਂ ਦਿਖਾਉਣ। ਪਾਉਂਦੇ ਹਾਂ ਆਪਾਂ ਰਿਕੁਐਸਟ, ਨਾਲੇ ਸਾਰਿਆਂ ਦਾ, ਖਾਸ ਕਰਕੇ ਛੜਾ ਯੂਨੀਅਨ ਦਾ ਮਨ ਖੁਸ਼ ਹੋ ਜਾਊਗਾ।
ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਅਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।